ਪਿੰਡ ਰੋੜ ਮਜਾਰਾ ਤੋਂ ਸਾਡੇ ਪਿੰਡ ਦੇ ਵਿੱਚ ਜੋ ਕਿ ਪਾਣੀ ਪਿਛਲੇ ਪਾਸੇ ਪੋਜਾ ਸਾਈਡ ਤੋਂ ਆਉਂਦਾ ਹੈ, ਉਹਦਾ ਬਹੁਤ ਜ਼ਿਆਦਾ ਪਾਣੀ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਤਿ ਸ਼੍ਰੀ ਅਕਾਲ ਜੀ। ਜੋ ਮੇਨ ਰੋਡ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਜਾਂਦਾ ਹੈ, ਉਦੋਂ ਤੋਂ ਜੋ ਕਨੈਲ ਪਿੰਡ ਨੂੰ ਸੜਕ ਜਾਂਦੀ ਹੈ, ਉਹਦੇ ਤੇ ਅਸੀਂ ਖੜ੍ਹੇ ਹਾਂ। ਪਿੰਡ ਰੋੜ ਮਜਾਰੇ ਦਾ ਟੋਭੇ ਦਾ ਪਾਣੀ ਉਛਲ ਕੇ ਜੋ ਕਿ ਨੰਗਲਾਂ ਵੱਲ ਨੂੰ ਜਾਂਦਾ ਹੈ, ਉਹਦੀ ਸੜਕ ਦੇ ਵਿੱਚ ਬਹੁਤ ਵੱਡਾ ਪਾੜ ਪੈ ਪੈ ਗਿਆ ਹੈ। ਜੇ ਇਸ, ਇਸ ਪਾਣੀ ਦਾ ਬੰਦੋਬਸਤ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡਾ, ਸਰਕਾਰਾਂ ਜਿੰਨਾ ਮਰਜ਼ੀ ਪੈਸਾ ਖਰਚ ਕਰ ਲਵੇ, ਇਹ ਨਹੀਂ ਰੁਕਣਾ। ਇਹਦੇ ਨਾਲ ਜਿਹੜੇ ਅਗਲੇ ਪਿੰਡ ਹੈ, ਨੰਗਲਾਂ, ਬੋੜਾ, ਜੋ ਅੱਗੇ ਜਾਂਦੇ, ਉਹ ਵੀ ਨੁਕਸਾਨ ਹਮੇਸ਼ਾ ਹੁੰਦਾ ਰਹੂਗਾ। ਇਹ ਲਗਭਗ ਤਿੰਨ ਸਾਲ ਤੋਂ ਇਸੇ ਤਰ੍ਹਾਂ ਹੋ ਰਿਹਾ ਹੈ। ਇਹ ਡੰਗਾ ਅਤੇ ਇਹ ਸੜਕ ਜੋ ਸਰਕਾਰ ਨੇ ਹਜੇ ਹੁਣ ਬਣਾਈ ਹੈ, ਅਗਰ ਇਹ ਪਾਣੀ ਦਾ ਬੰਦੋਬਸਤ ਨਹੀਂ ਕੀਤਾ ਗਿਆ ਤਾਂ ਇਹ ਨਾ ਸੜਕ ਬਚੇਗੀ, ਨਾ ਡੰਗਾ ਬਚੇਗਾ, ਨਾ ਅਗਲੇ ਪਿੰਡਾਂ ਵਿੱਚ ਜੋ ਹੋਣ ਵਾਲਾ ਨੁਕਸਾਨ ਹੈ ਉਹ ਬਚੇਗਾ। ਇਹ ਲਗਾਤਾਰ ਇਸੇ ਤਰ੍ਹਾਂ ਰਹੇਗਾ ਜਿੰਨਾ ਚਿਰ ਇਹ ਪਾਣੀ ਦਾ ਬੰਦੋਬਸਤ ਨਹੀਂ ਕੀਤਾ ਜਾਂਦਾ ਰੋਕਣ ਵਾਸਤੇ।
ਹਾਂਜੀ, ਤੇ ਆ ਜਿੱਥੇ ਅਸੀਂ ਪਿੰਡ ਰੋੜ ਮਜਾਰੇ ਦੇ ਵਿੱਚ ਇਸ ਟਾਈਮ ਖੜੇ ਨਾ ਜੀ, ਤੇ ਇਹ ਜੋ ਪਿੱਛੋਂ ਬਰਸਾਤੀ ਪਾਣੀ ਟੋਭੇ ਦੇ ਵਿੱਚ ਆਇਆ, ਇਸ ਪਾਣੀ ਦਾ ਲੈਵਲ ਇੱਥੇ ਤੱਕ ਸੀਗਾ ਜੀ। ਠੀਕ ਹੈ ਜੀ। ਤੇ ਇਹ ਲਗਭਗ ਸਾਡੇ ਦਿਲਾਵਰ ਸਿੰਘ ਨਾਲ ਦਾ ਘਰ ਹੈ ਜੀ, ਬੜੀ ਤਗੜੀ ਕੋਠੀ ਇਹਨਾਂ ਨੇ ਵਿਚਾਰਿਆਂ ਨੇ ਲਈ ਆ। ਇਹਦੇ ਨਾਲ ਸਾਡੇ ਬਲਵੀਰ ਸਿੰਘ ਸੈਕਟਰੀ, ਪਾਲ ਸਿੰਘ ਹੋਣੀ, ਇਹ ਤਿੰਨ ਚਾਰ ਘਰ ਆ ਤੇ ਜਿਨ੍ਹਾਂ ਦੇ ਵਿੱਚ ਆ ਕੇ ਪਾਣੀ ਤਿੰਨ ਤੋਂ ਚਾਰ ਚਾਰ ਫੁੱਟ ਵੜ ਗਿਆ ਸੀਗਾ ਜੀ। ਠੀਕ ਹੈ ਜੀ। ਤੇ ਇਹਦੀ ਕੋਈ ਨਾ ਨਿਕਾਸੀ ਹੈ ਤੇ ਪਿੱਛੇ ਬਰਸਾਤੀ ਪਾਣੀ ਇੰਨੀ ਸਪੀਡ 'ਚ ਆਇਆ ਕਿ ਕੋਈ ਪ੍ਰਬੰਧ ਵੀ ਨਹੀਂ ਹੋ ਸਕਿਆ। ਤੇ ਉਹਦੇ ਵਿੱਚ ਇੱਕ ਇਹ ਆ ਕਿ ਇਹਨਾਂ ਦਾ ਸਾਰਾ ਸਮਾਨ ਜੋ ਵੀ ਸੀਗਾ ਤੇ ਮਕਾਨਾਂ ਨੂੰ ਤੇੜਾਂ ਤੱਕ ਵੀ ਇਸ ਪਾਣੀ ਦੇ ਨਾਲ ਆ ਗਈਆਂ। ਇਹ ਜੋ ਪਿੱਛੇ ਬਰਸਾਤੀ ਪਾਣੀ ਦਾ ਅਸੀਂ ਪਿੰਡ ਰੋੜ ਮਜਾਰੇ ਵੱਲੋਂ ਪ੍ਰਬੰਧ ਕੀਤਾ ਸੀ, ਵੱਡਾ ਬੰਨ੍ਹ ਲਾਇਆ ਸੀ, ਉਹ ਪਾਣੀ ਇੰਨਾ ਕੁ ਤੇਜ਼ ਆਇਆ ਕਿ ਮਤਲਬ ਬੰਨ੍ਹ ਦਾ ਵੀ ਬਹੁਤ ਹਿੱਸਾ ਢਾਹ ਕੇ ਪਾਣੀ ਸਿੱਧਾ ਸਾਡੇ ਪਿੰਡ ਵਿੱਚ ਵੜ ਗਿਆ ਕਿ ਉਹ ਇਹਦਾ ਇਸ ਚੀਜ਼ ਦਾ ਇੱਕੋ ਇੱਕ ਹੱਲ ਹੈ ਕਿ ਜਿਹੜਾ ਅਸੀਂ ਉਹ ਵੱਡਾ ਬੰਨ੍ਹ ਲਾਇਆ ਸੀ, ਉਸ ਬੰਨ੍ਹ ਨੂੰ ਹੋਰ ਵੱਡਾ ਕਰਕੇ ਤੇ ਉਹਦੇ ਨਾਲ ਪੱਕੇ ਡੰਗੇ ਲੱਗਣ, ਤਾਂ ਕਿ ਜਿਹੜੀ ਬਹੁਤ ਪਿੱਛੋਂ ਦੂਰੋਂ ਪਾਣੀ ਆਉਂਦਾ ਉਹਦੀ ਮਾਰ ਸਾਡੇ ਪਿੰਡ ਤੇ ਪੈ ਰਹੀ ਹੈ, ਉਹਦਾ ਇਹ ਹੱਲ ਗੌਰਮੈਂਟ ਆਪਣੇ ਲੈਵਲ ਤੇ ਵੱਡੇ ਲੈਵਲ ਤੇ ਕਰੇ।
ਬਤੌਰ ਚੇਅਰਮੈਨ ਸੀ, ਇਹਨਾਂ ਪਿੰਡਾਂ ਦੇ ਵਿੱਚ ਕੋਈ ਹੱਲ ਕੀਤਾ ਉਹ ਤੋਂ ਕੋਈ?
ਇਹ ਅਸੀਂ ਉਦੋਂ ਵੀ ਬੜੀ ਕੋਸ਼ਿਸ਼ ਕੀਤੀ, ਪਰ ਉਦੋਂ ਜਦੋਂ ਸਾਡੀ ਗੌਰਮੈਂਟ ਸੀ, ਉਦੋਂ ਬਹੁਤ ਸਾਲ ਪਹਿਲਾਂ ਕਿਤੇ ਪਾਣੀ ਆਇਆ, ਉਦੋਂ ਨਹੀਂ ਸੀ ਆਇਆ। ਇਹ ਸੰਨ ਤੇਈ 'ਚ, ਫਿਰ ਚੌਵੀ 'ਚ ਆਇਆ, ਫਿਰ ਅੱਜ ਪੱਚੀ 'ਚ ਆਇਆ। ਉਦੋਂ ਇੱਧਰ ਕਦੀ ਇਹ ਬੰਨ੍ਹ ਨਹੀਂ ਸੀ ਟੁੱਟਿਆ, ਨਾ ਕਦੀ ਇਹ ਪਾਣੀ ਆਇਆ ਸੀਗਾ। ਹੁਣ ਨਹੀਂ, ਬੰਨ੍ਹ ਆਮ ਜਿੱਦਾਂ ਖੱਡ ਹੁੰਦੀ ਹੈ, ਉਹ ਪਹਿਲਾਂ ਹੀ ਲੱਗਾ ਸੀਗਾ ਨੋਰਮਲ ਤੌਰ 'ਤੇ।
ਬੰਨ ਉਦੋਂ ਲੱਗਿਆ ਸੀ? ਅੱਛਾ, ਖੱਡ ਦੀ। ਠੀਕ ਹੈ ਜੀ।
ਪਰ ਇੱਥੇ ਇੰਨਾ ਕਦੀ ਕੁਦਰਤੀ ਬਾਰਿਸ਼ਾਂ ਦਾ ਜਾਂ ਘੱਟ ਰੱਖ ਲਓ, ਕਦੀ ਇੱਧਰ ਨਹੀਂ ਸੀ ਪਾਣੀ ਆਇਆ।
ਠੀਕ ਹੈ ਜੀ।
ਪਰ ਅੱਗੇ ਡਰੇਨ ਦੀ ਜਿਹੜੀ ਮੂਹਰੇ ਖੱਡ ਜਿਹਨੂੰ ਕਹਿੰਦੇ, ਉਹਦੀ ਸਫਾਈ ਆਮ ਤੌਰ 'ਤੇ।
ਜੇ ਗੱਲ ਕੀਤੀ ਜਾਵੇ ਇਸ ਵਾਰ ਦਾ ਔਰ ਇੱਕ ਸਾਲ ਪਹਿਲਾਂ ਜੇ ਛੱਡ ਕੇ, ਮਤਲਬ ਇਸ ਵਾਰ ਦੋ ਬਰਸਾਤਾਂ 'ਚ ਜ਼ਿਆਦਾ ਨੁਕਸਾਨ ਹੋਏ?
ਬਿਲਕੁਲ ਜੀ, ਬਿਲਕੁਲ। ਪਿਛਲੇ ਸਾਲ ਵੀ ਬਹੁਤ ਪਾਣੀ ਆਇਆ, ਉਹ ਤੋਂ ਪਿਛਲੇ ਸਾਲ ਵੀ ਬਹੁਤ ਆਇਆ। ਅੱਜ ਤੀਜਾ ਸਾਲ ਹੋ ਗਿਆ ਔਰ ਇਸ ਸਰਕਾਰ ਦੇ ਵਿੱਚ ਬਹੁਤ ਵਾਰੀ ਜ਼ੋਰ ਵੀ ਲਾਇਆ ਸਾਰਿਆਂ ਨੇ, ਇੱਕ ਦੂਜੇ ਨੂੰ ਕਹਿ ਸੁਣਾਈ ਅਸੀਂ ਵੀ ਬਹੁਤ ਕੀਤੀ, ਪਰ ਕੋਈ ਵੀ ਪੈਸਾ ਜਿਹੜਾ ਆ ਇਸ ਖੱਡ ਦੇ ਬੰਨ੍ਹ ਵਾਸਤੇ, ਮੈਂ ਖੁਦ ਡੀ ਸੀ ਸਾਹਿਬ ਨੂੰ ਬੇਨਤੀ ਕੀਤੀ ਸੀ, ਮਾਨਯੋਗ ਹੁਸ਼ਿਆਰਪੁਰ ਤੋਂ ਡੀ ਸਾਹਿਬ ਆਏ ਸੀਗੇ, ਕਿ ਸਾਡਿਆਂ ਪਿੰਡਾਂ ਦੇ ਸਰਪੰਚਾਂ ਨੂੰ ਤੁਸੀਂ ਲੱਖ ਜਾਂ ਦੋ ਲੱਖ ਜਾਂ ਡੇਢ ਲੱਖ ਦੀ ਗ੍ਰਾਂਟ ਇੱਕ ਇੱਕ ਪਿੰਡ ਨੂੰ ਦਿਓ, ਮੇਨ ਉਸ ਖੱਡ ਦੀ ਸਫਾਈ ਵਾਸਤੇ ਰੱਖਣ ਵਾਸਤੇ, ਤਾਂ ਅਸੀਂ ਪਿੰਡ ਵਾਲੇ ਵੀ ਆਪਣੇ ਤੌਰ 'ਤੇ ਕੁਛ ਪੰਜਾਹ ਪੰਜਾਹ ਹਜ਼ਾਰ ਅਸੀਂ ਵੀ ਪਾ ਲਵਾਂਗੇ, ਵੀ ਅਸੀਂ ਕਰਾ ਦੇਵਾਂਗੇ।
ਨਹੀਂ, ਮਤਲਬ ਤੁਹਾਨੂੰ ਕੀ ਲੱਗਦਾ ਸਰਕਾਰਾਂ ਕੋਲ ਪੈਸੇ ਹੈ ਨਹੀਂ?
ਜਦ ਦੇ ਨਹੀਂ ਰਹੀਆਂ ਤਾਂ ਪਿੰਡ ਤਾਂ ਉੱਜੜ ਰਿਹਾ ਜੀ, ਸਰਕਾਰ ਬਾਅਦ ਚ ਘੁੱਗੂ ਵੱਜ ਜਾਂਦੇ ਪਾਣੀ ਚੱਲਦੇ ਚ, ਤੇ ਉਹਨਾਂ ਦਾ ਕੀ ਫਾਇਦਾ ਜੀ? ਜੇ ਪਹਿਲਾਂ ਦੇਣ ਤਾਂ ਅਸੀਂ ਤਾਂ ਮਰਦਿਆਂ ਨੇ ਅੱਕ ਚੱਬਣਾ ਹੀ ਹੈ।
ਮਤਲਬ ਇਹਦਾ ਮਤਲਬ ਕਿ ਸਰਕਾਰ ਦੇ ਜਿਹੜੇ ਅਗਾਊਂ ਪ੍ਰਬੰਧ ਆ ਉਹਨਾਂ ਤੋਂ ਤੁਸੀਂ ਨਾ ਖੁਸ਼ ਹੋ?
ਬਿਲਕੁਲ ਬਿਲਕੁਲ ਨਾ ਖੁਸ਼ ਹੈ ਜੀ, ਕਦੇ ਵੀ ਨਹੀਂ ਉਹਦੀ ਨਾ ਸਫਾਈ ਹੋਈ, ਕਦੇ ਉਹਦਾ ਪ੍ਰਬੰਧ ਬਾਰੇ ਆ ਸਾਡੇ ਇੱਥੋਂ ਨਗਰ ਨਿਵਾਸੀ ਰੋੜ ਮਜਾਰਾ ਜਾਂ ਨੰਗਲਾਂ ਹੈ, ਸਾਰੇ ਜਾਂਦੇ ਰਹੇ ਆ। ਇੱਕ ਸਰਕਾਰ ਦੇ ਵਿੱਚ ਕਿਸੇ ਨੇ ਵੀ ਉਹਦਾ ਪ੍ਰਬੰਧ ਨਹੀਂ ਕਰਾਉਣ ਦੀ ਕੋਸ਼ਿਸ਼ ਕੀਤੀ।
ਪਰ ਸਰਕਾਰ ਵੱਲੋਂ ਤਾਂ ਦਾਅਵੇ ਕੀਤੇ ਜਾਂਦੇ ਕਿ ਫਲੱਡ ਕੰਟਰੋਲ ਰੂਮ ਬਣਾਤੇ ਜਾਂਦੇ ਆ, ਫਲੱਡ ਨੂੰ ਰੋਕਣ ਲਈ ਪ੍ਰਬੰਧ ਕਰ ਲਏ ਜਾਂਦੇ ਆ, ਇੱਕ ਅਫਸਰ ਨੋਡਲ ਅਫਸਰ ਤੱਕ ਨਿਯੁਕਤ ਕਰਤੇ ਜਾਂਦੇ ਆ। ਜਦੋਂ ਹੜ੍ਹ ਆਉਂਦੇ ਆ, ਕੀ ਕੋਈ ਨੋਡਲ ਅਫਸਰ ਉਦੋਂ ਮੌਕੇ 'ਤੇ ਲੋਕਾਂ ਦੀ ਆ ਕੇ ਬਾਂਹ ਫੜਦਾ ਜਾਂ ਸਾਰ ਲੈਂਦਾ?
ਕੋਈ ਸਰਕਾਰ ਦਾ ਮੁਲਾਜ਼ਮ ਨਹੀਂ ਆਉਂਦਾ, ਕੋਈ ਸਰਕਾਰੀ ਨੁਮਾਇੰਦਾ ਨਹੀਂ ਆਉਂਦਾ। ਓਨਲੀ ਜਦੋਂ ਆ ਹੜ੍ਹ ਆ ਜਾਂਦੇ ਆ ਉਦੋਂ ਐਸ ਡੀ ਐਮ ਘੁੱਗੂ ਮਾਰ ਜਾਂਦੇ, ਜਾਂ ਕੋਈ ਡੀ ਸੀ ਸਾਹਿਬ ਆ ਜਾਂਦੇ ਆ, ਜਾਂ ਕੋਈ ਸਰਕਾਰੀ ਨੁਮਾਇੰਦਾ ਤਾਂ ਮੇਰਾ ਖਿਆਲ ਅੱਜ ਤੱਕ ਹਜੇ ਇੱਧਰ ਤਾਂ ਆਇਆ ਨਹੀਂ।
ਜਦ ਇਸ ਵਾਰ ਇਹ ਰੋਡ ਮਿਆਰੇ ਤੋਂ ਮਤਲਬ ਜਿੱਦਾਂ ਬੰਨ੍ਹ ਟੁੱਟਿਆ ਤਾਂ ਉਦੋਂ ਮਸ਼ੀਨਰੀ, ਕੋਈ ਸਰਕਾਰੀ ਮਸ਼ੀਨਰੀ ਨੇ ਆ ਕੇ ਤੁਹਾਡਾ ਸਾਥ ਦਿੱਤਾ ਪਿੰਡ ਵਾਲਿਆਂ ਦਾ?
ਨਹੀਂ, ਸਰਕਾਰੀ ਮਸ਼ੀਨਰੀ ਮੈਨੂੰ ਤਾਂ ਉਮੀਦ ਨਹੀਂ ਜੇ ਕੋਈ ਕਿਸੇ ਆਈ ਹੋਵੇਗੀ, ਇੱਧਰ ਤੱਕ ਕਦੇ ਆਈ ਨਹੀਂ ਹੈ। ਇਹ ਤਾਂ ਪਿੰਡ ਦੇ ਨੇ ਰੋੜ ਮਜਾਰੇ ਵਾਲੇ ਤੁਹਾਡੇ ਸਾਹਮਣੇ ਖੜੇ ਆ, ਇਹਨਾਂ ਨੇ ਵਿਚਾਰਿਆਂ ਨੇ ਕੋਲੋਂ ਹੀ ਦੋ ਲੱਖ ਦਾ ਬਜਟ ਬਣਾ ਕੇ ਉੱਥੇ ਪੈਸੇ ਲਾਏ ਆ, ਔਰ ਪਤਾ ਨਹੀਂ ਮੈਨੂੰ ਕਿੱਥੋਂ ਇਕੱਠੇ ਕੀਤੇ ਆ।
ਸੋ
ਸਾਡੇ ਸਾਡੇ ਪਿੰਡ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ ਸੀ, ਪਰ ਮੈਨੂੰ ਤਾਂ ਨਹੀਂ ਮਿਲੇ, ਪਰ ਉੱਥੋਂ ਵੀ ਪੈਸਾ ਇਹਨਾਂ ਨੂੰ ਹਲੇ ਤੱਕ ਕੋਈ ਨਹੀਂ ਮਿਲਿਆ। ਅਸੀਂ ਤਾਂ ਇਹਨਾਂ ਨਾਲ ਵਾਅਦਾ ਹੁਣ ਕਰਦੇ ਹਾਂ, ਅਸੀਂ ਤਾਂ ਆਪਣੇ ਪੰਜ ਸੱਤ ਪਿੰਡ ਜਿੰਨੇ ਵੀ ਹੈਗੇ ਆ ਅੱਗੇ ਲੱਗਦੇ ਆ, ਰੋਡ ਮਜਾਰਾ ਸਾਡਾ ਹੋ ਗਿਆ, ਇਹ ਕੁੱਕੜ ਮਜਾਰਾ ਮੌਜੀਪੁਰ ਹੋ ਗਿਆ, ਘਾਗੋ ਰੋੜਾਂ ਦੀ ਹੋ ਗਿਆ ਤੇ ਸਾਡਾ ਨੰਗਲਾਂ ਹੋ ਗਿਆ।
ਹਾਂਜੀ,
ਅਸੀਂ ਤਾਂ ਜਿੰਨੇ ਪੈਸੇ ਹੋਊਗੇ ਇਕੱਠੇ ਕਰਕੇ ਵੀ ਦੇਵਾਂਗੇ, ਇਹਨਾਂ ਨੂੰ ਦੇਵਾਂਗੇ, ਇਹਨਾਂ ਦੇ ਸਪੁਰਦ ਕਰ ਦੇਵਾਂਗੇ। ਅਸੀਂ ਖੱਡ ਦੀ ਸਫਾਈ ਔਰ ਪਿੱਛੇ ਤੇ ਜੋ ਬੰਨ੍ਹ ਦਾ ਹੈਗਾ ਕੰਮ ਉਹ ਬਿਲਕੁਲ ਕਰਵਾ ਕੇ, ਚਾਹੇ ਗੜੀ ਲੈ ਲਓ ਚਾਹੇ ਭੰਮੀਆਂ ਦੁੱਗਰੀ, ਇਹ ਪਿੰਡ ਸਾਰੇ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਤੁਹਾਨੂੰ ਕੀ ਲੱਗਦਾ ਕਿ ਲੋਕ ਜਿਹੜੇ ਆਪਣੇ ਲੈਵਲ 'ਤੇ ਪੈਸੇ ਇਕੱਠੇ ਕਰ ਰਹੇ, ਲੋਕ ਸਰਕਾਰਾਂ ਤੋਂ ਨਾ ਉਮੀਦ ਹੋ ਚੁੱਕੇ ਆ?
ਦੇਖੋ, ਲੋਕਾਂ ਦਾ ਤਾਂ ਨੁਕਸਾਨ ਹੋ ਜਾਂਦਾ, ਸਰਕਾਰਾਂ ਦਾ ਵਿਗੜਦਾ ਕੁਛ ਨਹੀਂ, ਗੋਲੀਆਂ ਦੇ ਕੇ ਚਲੇ ਜਾਂਦੇ ਸਾਰੇ। ਲੋਕਾਂ ਨੇ ਤਾਂ ਆਪਣਾ ਨੁਕਸਾਨ ਬਚਾਉਣ ਲਈ, ਜੇ ਲੋਕਾਂ ਦਾ ਮੰਨ ਲਓ ਪੰਜਾਹ ਲੱਖ ਦਾ ਨੁਕਸਾਨ ਹੁੰਦਾ ਤਾਂ ਉਹ ਵਿਚਾਰੇ ਸੋਚਦੇ ਵੀ ਚੱਲ ਲੱਖ ਰੁਪਈਆ ਦੇ ਦਿੰਨੇ, ਆਪਣਾ ਤਾਂ ਨੁਕਸਾਨ ਬਚਾਉਣਾ, ਲੋਕ ਮਜਬੂਰ ਹੈ।
ਜੇ ਗੱਲ ਰੋਡ ਮਿਆਰੇ ਜਾਂ ਕਨੈਲ ਦੀ ਜਾਂ ਦੂਸਰੇ ਮੋਰੇ ਆਪਣੇ ਤੁਹਾਡੇ ਨੰਗਲਾ ਪਿੰਡ ਦੀ ਜਾਂ ਮੋਰੇ ਬੋੜਿਆਂ, ਤਾਂ ਜਿਹੜੀ ਖੇਤੀ ਵਾਲੀਆਂ ਜ਼ਮੀਨਾਂ ਖੇਤ ਪੱਧਰੇ ਕੀਤੇ ਸੀ, ਬਣਾਏ ਹੋਏ ਸੀ, ਤੇ ਉਹਦਾ ਇਸ ਵੇਲੇ ਇੱਕ ਪ੍ਰਤੀ ਏਕੜ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਲੋਕਾਂ ਦਾ?
ਤੁਸੀਂ ਨੁਕਸਾਨ ਦੇਖੋ ਜੀ ਵੀ ਜੇ ਕਿਸੇ ਨੇ ਬੂਟੇ ਵੀ ਲਵਾਏ ਆ, ਉਹਦੇ ਬੂਟੇ ਜਾਂਦੇ ਲੱਗੇ, ਬੂਟਿਆਂ ਦਾ ਖਰਚਾ ਹੀ ਤੁਸੀਂ ਦੇਖ ਲਓ ਵੀ ਇੱਕ ਜੇ ਬੂਟਾ ਲਾਉਣਾ ਉਹਦਾ ਸੌ ਡੇਢ ਸੌ ਰੁਪਈਆ ਤਾਂ ਵੈਸੇ ਹੀ ਖਰਚਾ ਆ ਗਿਆ, ਤੇ ਉਹ ਜਦੋਂ ਰੇਤਾ ਭਰ ਗਿਆ, ਮੇਰਾ ਖਿਆਲ ਹੈ ਵੀ ਪ੍ਰਤੀ ਏਕੜ ਜੇ ਬੂਟਿਆਂ ਵਾਲੇ ਕਿੱਲੇ ਦਾ ਵੀ ਲਾਵਾਂ ਤਾਂ ਉਹਨੂੰ ਘੱਟੋ ਘੱਟ ਵੀ ਪੰਦਰਾਂ ਲੱਖ ਦੇ ਥੱਲੇ ਆ ਜਾਣਾ ਉਹਨੇ। ਕਿੱਦਾਂ ਉਹਨੂੰ ਰੇਤਾ ਕੱਢੂਗਾ, ਫਿਰ ਉਹਨੂੰ ਬਣਾਊਗਾ, ਫਿਰ ਅੱਗੇ ਜਾ ਕੇ ਨਵੇਂ ਸਿਰੇ ਤੇ। ਵੈਸੇ ਹੀ ਨਹੀਂ ਇਹ ਦਸ ਸਾਲ ਲੋਕ ਕਾਬੂ ਆਉਂਦੇ, ਸਾਡੇ ਤਾਬੇ ਨਹੀਂ ਆਣੇ।
ਸੋ ਇਹ ਸੀ ਮੇਰੇ ਨਾਲ ਮਾਰਕੀਟ ਕਮੇਟੀ ਗੜ੍ਹਸ਼ੰਕਰ ਦੇ ਸਾਬਕਾ ਚੇਅਰਮੈਨ ਮੋਹਨ ਸਿੰਘ ਥਿਆੜਾ ਜੀ। ਤਾਂ ਇਹਨਾਂ ਨੇ ਅੱਜ ਜੋ ਰੋਡ ਮਜਾਰੇ ਦੇ ਲੋਕਾਂ ਨਾਲ ਰਾਬਤਾ ਕਰਕੇ ਤਾਂ ਉੱਥੋਂ ਦੀ ਸਮੱਸਿਆਵਾਂ ਸੁਣੀਆਂ ਤੇ ਇਸ ਦਾ ਜੋ ਸਥਾਈ ਹੱਲ ਹੈ ਔਰ ਮੌਕੇ ਤੇ ਜੋ ਡੰਗਾ ਜਿਹੜਾ ਕਿ ਟੁੱਟ ਗਿਆ ਸੀਗਾ, ਜਿਹਨੂੰ ਬੰਨ੍ਹ ਵੀ ਕਹਿ ਦਿੰਦੇ ਲੋਕਲ ਛੋਟਾ, ਇਹ ਪਿੰਡ ਦੇ ਲੋਕਾਂ ਨੇ ਆਪ ਹੀ ਰਲ ਮਿਲ ਕੇ ਲਾਇਆ ਸੀ। ਉੱਥੇ ਦੀ ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ।